ਮੇਰਾ ਨਾਂ ਜੀ ਮੰਗਾ।
ਹਾਂ, ਕਿਹੜਾ ਏਰੀਆ ਇਹ?
ਪਿੰਡ ਪ੍ਰਤਾਪਪੁਰ ਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਹੋਈ ਆ, ਸਾਡਾ ਨਾ ਬੇਟਾ ਆ ਵਾਲਾ ਤੇ ਇਸ ਬੇਟੇ ਦੇ ਉਹਦੇ ਨਾ ਚਪੇੜਾਂ ਮਾਰੀਆਂ ਔਰ ਮੇਰਾ ਬੇਟਾ ਗਿਆ ਵੱਡਾ, ਉਹ ਕਹਿੰਦਾ ਕਿ ਅੰਕਲ, ਇਹਨੂੰ ਕਿਉਂ ਚਪੇੜਾਂ ਮਾਰੀਆਂ? ਤੇ ਮੇਰੇ ਬੇਟੇ ਨੂੰ ਉਹਨੇ ਧੱਕਾ ਮਾਰ ਕੇ ਸੁੱਟਤਾ। ਉਹਦੇ ਵਿੱਚ ਮੁੜ ਕੇ ਉਹਦਾ ਮੁੰਡਾ ਜਵਾਨ ਉਹ ਤੇ ਉਹ ਆਪ ਇਹਦੇ ਗਲ ਪੈ ਗਏ। ਉਹਦੇ ਲਾਗੇ ਘਰ ਆ ਤਿੰਨ ਚਾਰ ਚਾਚਿਆਂ ਤਾਇਆਂ ਦੇ, ਉਹ ਵੀ ਇਹਦੇ ਗਲੇ ਪੈ ਗਏ ਆ। ਤੇ ਸਾਨੂੰ ਛੋਟੇ ਬੱਚਿਆਂ ਨੇ ਆਣ ਕੇ ਦੱਸਿਆ ਮਹੱਲੇ ਵਾਲਿਆਂ, ਤੁਹਾਡੇ ਮੁੰਡੇ ਦੇ ਗਲ ਪੈ ਗਏ ਆ।
ਕੌਣ ਸੀ ਲੋਕ, ਕਿਹੜੇ ਗਲ ਪਏ, ਕਿਹਨਾਂ ਨਾਲ ਤੁਹਾਡੀ ਗੱਲਬਾਤ ਹੋਈ?
ਉਹ ਜੀ ਇੱਥੋਂ ਜਾ ਕੇ ਤਿੰਨ ਚਾਰ ਗਲੀਆਂ ਛੱਡ ਕੇ ਘਰ ਆ ਉਹਨਾਂ ਦਾ।
ਹਾਂਜੀ।
ਉਹਦਾ ਨਾਂ ਸੱਤਾ, ਇੱਕ ਉਹਦਾ ਭਰਾ ਹੈਗਾ ਜੇ ਡੀਸੀ, ਇੱਕ ਦਾ ਨਾਂ ਜੱਜ ਆ, ਉਦੋਂ ਗਾੜੀ ਉਹਨਾਂ ਦੇ ਮੁੰਡੇ ਆ। ਬੇਟੇ ਦੇ ਗਲ ਪਏ, ਜਦੋਂ ਸਾਨੂੰ ਉਹਨਾਂ ਆਣ ਕੇ ਦੱਸਿਆ ਕਿ ਤੁਹਾਡੇ ਬੱਚੇ ਦੇ ਗਲ ਪਏ, ਅਸੀਂ ਮੈਂ ਤੇ ਮੇਰੀ ਘਰ ਦੀ ਗਏ ਆ, ਅੱਗੋਂ ਇੱਟ ਰੋੜਾ ਚਲਾਉਣ ਲੱਗ ਪਏ ਆ। ਕੱਲ ਵੀ ਮਹੱਲਾ ਇਤਨਾ ਇਕੱਠਾ ਹੋਇਆ, ਫੇਰ ਅਸੀਂ ਘਰੇ ਆ ਗਏ ਆਪਣੇ। ਸਾਨੂੰ ਸਾਡੇ ਇਲਾਕੇ ਦਾ ਪ੍ਰਧਾਨ ਉਹਨੇ ਸਮਝਾਇਆ ਵੀ ਹੁਣ ਨਹੀਂ ਕੋਈ ਗੱਲ ਕਰਨੀ। ਉਹਦੇ ਵਿੱਚ ਉਹਨਾਂ ਨੂੰ ਸਮਝਾਇਆ, ਫੇਰ ਰਾਤੀ 25-30 ਮੁੰਡੇ ਲੈ ਕੇ ਸਾਡੇ ਘਰੇ ਆਇਆ, ਰਾਤੀ ਵੀ ਸਾਡੇ ਗਲ ਪੈ ਕੇ ਗਿਆ। ਰਾਤੀ ਵੀ ਅਸੀਂ ਜਦੋਂ ਰੋਲਾ ਰੱਪਾ ਪਾਇਆ, ਫੇਰ ਮਹੱਲਾ ਇਕੱਠਾ ਹੋਇਆ।
ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਜੀ, ਕੋਈ ਨਹੀਂ, ਇਸ ਸਿਰਫ ਬੇਟੇ ਤੋਂ ਗੱਲ ਹੋਈ ਜੇ ਆ, ਬੇਟੇ ਦੇ ਸਿਰਫ ਉਹਨੇ ਚਪੇੜਾਂ ਮਾਰੀਆਂ ਪਰਸੋਂ।
ਅੱਛਾ, ਗੱਲਬਾਤ ਕੀ ਦੱਸਦੇ ਨੇ, ਬੇਟਾ ਕੀ ਦੱਸਦਾ ਕਿ ਕੀ ਗੱਲਬਾਤ ਹੋਈ?
ਕਹਿੰਦਾ ਕਿ ਇਹ ਮੇਰੇ ਲਾਗੋਂ ਨਹੀਂ ਲੰਘਿਆ। ਉੱਥੇ ਨਾ ਮੰਦਿਰ ਬਣਿਆ ਬਾਲਮੀਕ ਸਵਾਮੀ ਦਾ, ਉਹਦੇ ਵਿੱਚ ਉੱਥੇ ਸਾਰੇ ਬੱਚੇ ਖੇਡਦੇ ਪਏ, ਕਿਸੇ ਬੱਚੇ ਨੇ ਇੱਕ ਦੂਜੇ ਬੱਚੇ ਨੂੰ ਗਾਲ ਕੱਢੀ, ਕਹਿੰਦਾ ਇਹਨੇ ਗਾਲ ਕਿਉਂ ਕੱਢੀ ਹੈ ਜੀ। ਉਹਦੇ ਵਿੱਚ ਮਤਲਬ ਕਿ ਇਸ ਬੱਚੇ ਦੇ ਉਹਨੇ ਚਪੇੜਾਂ ਮਾਰਤੀਆਂ।
ਤੇ ਹੁਣ ਕਿੰਨੇ ਜਣੇ ਆਏ ਸੀ ਅੱਜ?
ਹੁਣ 10-12 ਜਣੇ ਆਏ ਆ। ਘਰ ਦੀ ਮੇਰੀ ਇੱਥੇ ਖੜੀ ਆ, ਅਸੀਂ ਅੰਦਰ, ਉਹ ਰੋਟੀਆਂ ਬਣਾਉਂਦੀ ਪਈ, ਅਸੀਂ ਅੰਦਰ ਲੰਮੇ ਪਏ ਆ। ਜਦੋਂ ਉਹਨਾਂ ਨੇ ਇੱਟ ਰੋੜਾ ਚਲਾਇਆ, ਮੇਰਾ ਬੇਟਾ ਵੱਡਾ, ਮੈਂ ਇਹਨੂੰ ਦਬ ਦਬ ਸਾਈਡ ਤੇ ਕਰਤਾ ਨੁੱਕਰੇ ਪੇਟੀ ਦੇ। ਮੈਂ ਕਿਹਾ, ਪੁੱਤ, ਇਹਨਾਂ ਨੇ ਸੱਟਾਂ ਲਾ ਕੇ ਸਾਨੂੰ ਜਾਣੀਆਂ, ਤੁਸੀਂ ਲੁਕ ਜਾਓ। ਫਿਰ ਅਸੀਂ ਰੋਲਾ ਪਾਇਆ ਬਾਹਰ ਨਿਕਲ ਕੇ ਕਿ ਮਤਲਬ ਕਿ ਸਾਨੂੰ ਮਾਰ ਗਏ, ਆਓ ਆਓ। ਫਿਰ ਮਹੱਲਾ ਇੱਧਰੋਂ ਸਾਰਾ ਇਕੱਠਾ ਹੋ ਗਿਆ ਹੈ ਜਨਾਬ।
ਕੀ ਮੰਗ ਕਰਦੇ ਹੋ ਹੁਣ?
ਅਸੀਂ ਇਸ ਨੂੰ ਸਾਨੂੰ ਇਨਸਾਫ ਹੋਣਾ ਚਾਹੀਦਾ, ਸਾਡੇ ਨਾਲ ਧੱਕਾ ਹੋਣ ਡਿਆ। ਅਸੀਂ ਇੱਕ ਮਤਲਬ ਨਾ ਸਾਡਾ ਕੋਈ ਕੰਧ ਨਾ ਕੋਈ ਕੋਲਾ ਸਾਡੇ, ਮਤਲਬ ਕਿ ਸਾਨੂੰ ਖਤਰਾ ਇਹਨਾਂ ਕੋਲੋਂ।
ਠੀਕ ਹੈ।
ਲਾਗੇ ਹੋਣੀ।
ਨਿੰਮੋ ਮਿਲਣਾ।
ਹਾਂ, ਕੀ ਗੱਲਬਾਤ ਕੀ ਹੋਈ ਤੁਹਾਡੀ?
ਭਾਜੀ, ਇੱਧਰ ਦੀ ਆਏ, ਕੰਧ ਟੱਪੇ ਆ ਤੇ ਉਹਨਾਂ ਆਣ ਕੇ ਦਵਾ ਦਾ ਰੋੜੇ ਚਲਾਉਣੇ ਸ਼ੁਰੂ ਕਰਤੇ। ਇੱਕ ਨੇ ਮੇਰਾ ਸਾਰਾ ਸਾਰਾ ਭਰ ਕੇ ਕਮੀਜ਼ ਪਾੜਤਾ। ਮੈਂ ਦਵਾ ਦਵ ਆਪਣਾ ਬਦਨ ਢੱਕਣ ਦੇ ਬਾਰੇ ਮੈਂ ਆਪਣਾ ਸੌਲ ਵਲੇਟਿਆ ਪਹਿਲਾਂ, ਫਿਰ ਮੈਂ ਕੋਟੀ ਪਾਈ ਆ।
ਕਿੰਨੇ ਜਣੇ ਸੀ?
12-13 ਜਣੇ।
ਕੀ ਗੱਲਬਾਤ ਕੀ ਹੋਈ ਜਿਵੇਂ?
ਕੱਲ ਦੀ ਲੜਾਈ ਹੋਈ, ਹੋਰ ਤੇ ਅੱਜ ਕੋਈ ਗੱਲ ਨਹੀਂ ਹੋਈ।
ਅੱਛਾ, ਅੱਜ ਬਿਨਾਂ ਇਸਤਰੀ ਪੈ ਗਏ ਹੈਗੇ?
ਹਾਂਜੀ, ਅੱਜ।
ਤੇ ਘਰ ਵਿੱਚ ਕੌਣ ਕੌਣ ਮੌਜੂਦ ਸੀ ਤੁਹਾਡੇ?
ਘਰ ਇੱਕ ਮੇਰਾ ਭਰਾ ਵਾ ਤੇ ਤਿੰਨੇ ਮੇਰੇ ਬੇਟੇ, ਇੱਕ ਮੇਰੀ ਬੇਟੀ ਆ।
ਕੀ ਆਨਸਰ ਉਹਨਾਂ ਇੱਟ ਰੋੜੇ ਚਲਾਏ?
ਹਾਂਜੀ, ਆਹ ਵੇਖ ਲਓ ਅੰਦਰ ਦਾ।
ਹਾਂਜੀ, ਤੁਸੀਂ ਕੀ ਕਰਦੇ ਪਏ ਸੀ ਉਸ ਟਾਈਮ?
ਰੋਟੀ ਬਣਾਉਣ ਦੀ।
ਤੇ ਰੋਡ ਸਾਰਾ ਚੁੱਲ੍ਹਾ ਚੌਂਕਾ ਤੋੜਤਾ?
ਹਾਂਜੀ।
ਤੇ ਪੁਲਿਸ ਨੂੰ ਮੌਕੇ ਤੇ ਕੀਤਾ ਫੋਨ?
ਉਹ ਤੇ ਨਹੀਂ ਕੀਤਾ।
ਹਾਂਜੀ ਸਰ, ਪਹੁੰਚੀ।
ਨਹੀਂ ਕੀਤਾ?
ਪਹੁੰਚ ਗਈ।
ਆਈ ਪਹੁੰਚੀ ਫੋਨ?
ਹਾਂਜੀ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਇੱਕ ਮੰਗ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਇਹਦੇ ਵੱਲੋਂ।
ਜੀ, ਕੀ ਨਾਮ ਹੈ ਤੁਹਾਡਾ?
ਸੁਖਦੀਪ ਸਿੰਘ ਜੀ।
ਤੇ ਕੀ ਗੱਲਬਾਤ ਕੀ ਹੋਈ ਹੈ ਵੀ ਇੱਕ ਗਰੀਬ ਘਰ ਦੇ ਵਿੱਚ ਕਾਫੀ ਜਿਹੜੇ ਨੌਜਵਾਨ ਨੇ ਗੁੰਡਾਗਰਦੀ ਦਿਖਾਈ?
ਸਰ, ਕੱਲ ਨਾ ਇਹਨਾਂ ਦਾ ਥੋੜਾ ਕੋਈ ਝਗੜਾ ਹੋਇਆ ਸੀ ਕੋਈ ਬੱਚੇ ਤੋਂ, ਤੇ ਮੈਂ ਗਿਆ ਹਾਂ, ਇਹਨਾਂ ਦੋਵਾਂ ਪਾਰਟੀਆਂ ਨੂੰ ਬਹਾਤਾ ਸੀ ਕੱਲ, ਸਮਝਾਇਆ ਸੀ ਤੇ ਚਲੋ ਘੰਟਾ ਕੇ ਬੈਠੇ ਰਹੇ ਆ ਘਰੇ। ਬਾਅਦ 'ਚ ਘੰਟੇ ਬਾਅਦ ਉਹ ਆਏ ਆ 30-35 ਜਣੇ, 30-35 ਜਣੇ ਆਏ ਆ, ਉਹ ਇਹ ਆਪਣਾ ਕੰਮ ਕਰ ਰਹੇ ਸੀ, ਕੋਈ ਸਾਗ ਸੂਗ ਬਣ ਰਿਹਾ ਸੀ ਤੇ ਉਹ ਆਣ ਕੇ ਇਹਨਾਂ ਦੇ ਸਾਰੇ ਲੇਡੀਜ਼ ਦੇ ਗਲ ਵੀ, ਜੈਂਟਸ ਦੇ ਗਲ ਵੀ ਪੈ ਗਏ 30-35 ਜਣੇ। ਕੁਝ ਅਣਪਛਾਤੇ ਆ, ਕਈਆਂ ਦੇ 7-8 ਜਣਿਆਂ ਦੇ ਆਪਾਂ ਨੂੰ ਨਾਂ ਯਾਦ ਆ। ਇੱਕ ਡੀਸੀ ਆ, ਇੱਕ ਜੱਜ ਆ ਤੇ ਇੱਕ ਹੈਗਾ ਜੇ ਸੱਤਾ, ਇੱਕ ਵਿਸ਼ਾਲ, ਇੱਕ ਗੈਵੀ ਤੇ ਇੱਕ ਲੱਕੀ, ਇੱਕ ਰਵੀ। ਇਹ ਜਿਹੜੇ ਆਪਾਂ ਨੂੰ ਪੂਰੇ ਵੀ ਪਤਾ ਇਹਨਾਂ ਦਾ ਵੀ ਸਾਡੇ ਘਰ ਦੇ ਲਾਗੇ ਰਹਿੰਦੇ ਆ। ਹਾਂਜੀ।
ਕੀ ਲੱਗਦਾ ਕਿ ਇਹ ਰੰਜਿਸ਼ ਰੱਖੀ ਜਾ ਰਹੀ ਹੈ, ਕਿਉਂ ਵਾਰ-ਵਾਰ ਇਹਨਾਂ ਤੇ ਜਿਹੜਾ ਹਮਲਾ ਕੀਤਾ ਜਾ ਰਿਹਾ?
ਸਰ, ਹੁਣ ਸਾਨੂੰ ਪਤਾ ਨਹੀਂ, ਉਹਨਾਂ ਹੀ ਬੰਦੇ ਭੇਜੇ ਆ 12-13 ਜਣੇ, ਫੇਰ ਉਹਨਾਂ ਦਾ ਵੇਖੋ ਨੁਕਸਾਨ ਵੀ ਕਰਕੇ ਤੁਹਾਡੇ ਸਾਹਮਣੇ ਜੋ ਵੀ ਆ, ਤੇ ਇਹ ਗਲਤ ਕਰ ਰਹੇ ਆ, ਇਹ ਗੁੰਡਾਗਰਦੀ ਆ ਸਰ, ਤੇ ਇਹ ਆਪਾਂ ਬੰਦ ਕਰਨੀ ਆ।
ਕਿਹੜਾ ਪਿੰਡ ਹੈ ਇਹ?
ਇਹ ਪਿੰਡ ਫਤਾਹਪੁਰ ਆ, ਪੱਤੀ ਫਕੀਰਾਂ ਵਾਲੀ ਆ, ਜ਼ਿਲ੍ਹਾ ਅੰਮ੍ਰਿਤਸਰ ਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕਿਉਂਕਿ ਇਹ ਇਲਾਕੇ ਦੇ ਵਿੱਚ ਦੇਖਿਆ ਜਾਵੇ ਤਾਂ ਗੁੰਡਾਗਰਦੀ ਜਿਹੜੀ
ਸਰ, ਪੁਲਿਸ ਆਪਣੀ ਪੂਰੀ ਸਪੋਰਟ ਕਰ ਰਹੀ ਹੈ। ਕੱਲ ਵੀ ਮੌਕੇ ਤੇ ਆਈ ਸੀ, ਅੱਜ ਵੀ ਮੌਕੇ ਤੇ ਆਈ ਹੈ ਸਰ। ਬਹੁਤ ਵਧੀਆ ਡਿਊਟੀ ਕਰ ਰਹੀ ਹੈ ਆਪਣੀ।
ਠੀਕ ਹੈ। ਮੌਕੇ ਤੇ ਪਹੁੰਚੇ ਜਿਹੜੀ ਫਤਾਹਪੁਰ ਇੱਕ ਘਰ ਦੇ ਵਿੱਚ ਕਾਫੀ ਨੌਜਵਾਨ ਜਿਹੜੇ ਕਿ ਵੜ ਕੇ ਭੰਨ ਤੋੜ ਕੀਤੀ ਗਈ, ਇੱਟਾਂ ਰੋੜੇ ਚਲਾਏ ਗਏ ਨੇ। ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ?
ਅਸੀਂ ਜਦੋਂ ਮੌਕੇ ਤੇ ਆਏ ਉਦੋਂ ਭੱਜ ਚੁੱਕੇ, ਫਟਾਫਟ ਭੱਜ ਗਏ ਸਾਨੂੰ ਵੇਖ ਕੇ।
ਅੱਛਾ ਜੀ।
ਸਰਕਾਰੀ ਗੱਡੀ ਵੇਖ ਕੇ ਤਾਂ ਭੱਜ ਗਏ ਸੀਗੇ। ਇਹਨਾਂ ਦਾ ਸਵੇਰੇ ਵੀ ਇੱਕ ਵਾਰ ਫੈਸਲਾ ਕਰਵਾਇਆ ਸੀਗਾ ਤੇ ਦੁਬਾਰਾ ਫੇਰ ਹੁਣ ਚੱਕ ਕੇ ਤੇ ਉਹਨਾਂ ਦੀ ਬਣਦੀ ਕਾਰਵਾਈ ਕਰ ਦਿੰਦੇ ਆ।
ਹਾਂ, ਤੁਸੀਂ ਮੌਕੇ ਤੇ ਪਹੁੰਚੇ ਹੋ, ਘਰ ਦੀ ਜਿਹੜੀ ਲੇਡੀਜ਼ ਉਹਦਾ ਕਹਿਣਾ ਕਿ ਉਹਦੇ ਕੱਪੜੇ ਵੀ ਫਾੜੇ ਗਏ ਨੇ, ਇੱਟਾਂ ਰੋੜੇ, ਨਿੱਕੇ ਨਿੱਕੇ ਬੱਚੇ।
ਹਾਂਜੀ, ਉਹਦੀ ਵੀਡੀਓ ਬਣਾਈ ਗਈ ਸਾਰੀ, ਅਸੀਂ ਆਪਣਾ ਸਭ ਕੁਝ ਵੇਖਿਆ ਗਿਆ, ਵੇਖ ਕੇ ਤੇ ਉਹ ਜੋ ਬਣਦੀ ਕਾਰਵਾਈ ਉਹਨਾਂ ਦੀ ਕਰ ਦਿੱਤੀ ਜਾਊਗੀ ਹੁਣ।
ਠੀਕ, ਕੀ
ਇੱਕ ਇਹਨਾਂ ਦਾ ਫੈਸਲਾ ਕਰਾਇਆ ਉਹਨਾਂ ਦਾ ਅੱਗੇ।
ਪਿੰਡ ਦੇ ਲੋਕ ਵੀ ਦੱਸ ਰਹੇ ਨੇ ਕਿ ਇਸ ਤਰ੍ਹਾਂ
ਮੋਤਬਰਾਂ ਨੇ ਫੈਸਲਾ ਕਰਾਇਆ ਇਹਨਾਂ ਦਾ ਵਿੱਚ ਪੈ ਕੇ ਤੇ ਦੁਬਾਰਾ ਹੁਣ ਉਹਨਾਂ ਦੀ ਜੋ ਕਾਰਵਾਈ ਬਣਦੀ ਇਨਵੈਸਟੀਗੇਸ਼ਨ ਕਰਕੇ ਕਰ ਦਿੱਤੀ ਜਾਊਗੀ।